ਯਾਦਗਾਰਾਂ ਦੇ ਆਧਾਰ ਤੇ ਫਿਲਮਾਂ ਚੱਲਦੀਆਂ ਕਿ ਨਹੀਂ ਚੱਲਦੀਆਂ?
ਸਰ ਕੌਣ ਯਾਰ ਮੈਨੂੰ ਮੇਰੀ ਗੱਲ ਸੁਣ, ਇਹ ਨਾ ਐਕਸਾਈਜ਼ ਡਿਪਾਰਟਮੈਂਟ ਦੀ ਪਾਲਿਸੀ ਨਾਲ ਡਿਸਾਈਡ ਹੁੰਦਾ ਕਿੱਥੇ ਠੇਕਾ ਖੋਲਣਾ, ਕਿੱਥੇ ਨਹੀਂ ਖੋਲਣਾ।
ਲੋਕ ਅੰਦਰ ਕੀ ਵੇਖਣ ਵਾਲੇ ਆ? ਅੱਛਾ ਜੀ,
ਠੀਕ ਹੈ, ਤੁਸੀਂ ਜਾ ਕੇ ਨਾ ਉਹਨਾਂ ਨੂੰ ਆਪਣਾ ਲੈਟਰ ਦਿਓ, ਉਹਨਾਂ ਨਾਲ ਗੱਲ ਕਰੋ।
ਦਿੱਤਾ ਹੋਇਆ ਵਾ, ਡੀਸੀ ਸਾਹਿਬ ਉਹਨਾਂ ਨੂੰ ਦਿੱਤੀ ਹੋਈ ਆ ਮੇਲ ਉਚਿਤ ਕਰ ਆਪਾਂ ਤੇ ਨਹੀਂ, ਪਰ ਪੈਸਾ ਆਪਾਂ ਤੇ ਖੜੇ ਆ ਜੀ, ਅਸੀਂ ਨੇ ਆ ਬਾਹਰ ਚੱਲਣ ਦਾ ਠੇਕਾ, ਇਹ ਨਜਾਇਜ਼ ਆ।
ਐਦਾਂ ਨਹੀਂ ਖਲੋਣਾ ਇੱਥੇ, ਐਦਾਂ ਨਹੀਂ ਖਲੋਣਾ।
ਤੁਸੀਂ ਇਹ ਮਾਲਕਾਂ ਨਾਲ ਵੀ ਇਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਭਾਜੀ। ਇਹ ਸ਼ਹੀਦ ਸਿੰਘਾਂ ਦੀਆਂ ਅੰਦਰ ਗਤੀਵਿਧੀਆਂ ਦੱਸੀਆਂ ਜਾਂਦੀਆਂ ਉਹਨਾਂ ਨਸਲਾਂ ਨੂੰ ਤੇ ਉਹਦੇ ਬਾਹਰ ਭਾਈ ਸਾਹਿਬ ਜੀ ਨਹੀਂ ਨਹੀਂ ਕਹਿਣ ਦਾ ਮਤਲਬ ਵੀ ਥਾਣੇ, ਪਰ ਤੁਸੀਂ ਦੇਖੋ ਨਾ ਮੇਰੇ ਵੀ ਤਾਂ ਕਰਕੇ ਤੁਸੀਂ ਤਰਫਦਾਰੀ ਕਰ ਰਹੇ ਹੋ ਨਾਲ ਥਾਣਾ ਵਾ।
ਆ ਆ ਬਿਲਡਿੰਗ ਦੇ ਅੰਦਰ ਥੋੜੀ ਹੈਗਾ ਵਾ, ਉਹਦੇ ਨਾਲ ਫਿਰ ਥਾਣਾ ਵਾ। ਹਾਂ, ਨਹੀਂ, ਇਹ ਕਿਹੜੀ ਗੱਲ ਹੈ ਕਿ ਤਰਫਦਾਰੀ ਵਾਲੀ ਕਿਹੜੀ ਗੱਲ ਹੈਗੀ?
ਇਹ ਬ੍ਰਦਰ, ਮੇਰੀ ਗੱਲ ਸੁਣੋ।
ਮੈਂ
ਇਹ ਕਿਹੜੀ ਗੱਲ ਹੈਗੀ?
ਸੁਣੋ
ਮੈਂ ਉਹਨਾਂ ਨਾਲ ਗੱਲ ਕਰ
ਹਵਾ 'ਚ ਨਹੀਂ ਗੱਲ
ਸਰਦਾਰ ਸਾਹਿਬ, ਕੋਈ
ਪਲੀਜ਼, ਮੈਂ ਉਹਨਾਂ
ਮਾਰਨੀ, ਮੇਰੀ ਗੱਲ ਸੁਣੋ, ਲੌਜੀਕਲ
ਗੱਲ ਨਹੀਂ,
ਮੈਂ ਉਹਨਾਂ ਨਾਲ ਗੱਲ ਕਰ ਰਿਹਾ,
ਗੱਲ ਕਰਨੀ ਆ।
ਤੁਹਾਡੀ ਗੱਲ ਦਾ
ਠਹਿਰੋ,
ਮੈਂ
ਜਵਾਬ ਦੇਣ ਲੱਗੇ ਆ।
ਮੈਨੂੰ
ਤੁਹਾਡੇ ਨਾਲ ਉਹ ਨਹੀਂ,
ਇਹ ਐਕਸਾਈਜ਼ ਦਾ ਵਾ।
ਗੱਲ ਕਰ ਲੈਣ ਭਾਈ ਸਾਹਿਬ। ਦੇਖੋ ਦੇਖੋ ਸਾਡਾ ਮਕਸਦ ਤੁਹਾਡੇ ਨਾਲ ਕੋਈ ਮਤਲਬ ਨਾ ਵਿਰੋਧ ਕਰਨਾ ਨਹੀਂ ਜਾਂ ਤੁਹਾਡੇ ਨਾਲ ਕੋਈ ਆਪਾਂ ਗੁੰਡਲੀ ਫਸਾਉਣੀ, ਸਾਡਾ ਤਾਂ ਮਕਸਦ ਵੀਰ ਜੀ ਇਹ ਆ।
ਮੈਂ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਬਣਨ ਦੇਣੀ ਕਿਸੇ ਕੰਡੀਸ਼ਨ।
ਸਰ ਮੈਂ ਕਹਿੰਦਾ ਜੀ, ਪਰ ਅਸੀਂ ਪਹਿਲਾਂ ਸਿੱਖ ਹਾਂ, ਅਸੀਂ ਸਿੱਖ ਹਾਂ ਜੀ, ਠੀਕ ਆ।
ਮੇਰੀ ਗੱਲ ਇੱਕ ਮਿੰਟ, ਪਹਿਲਾਂ ਮੇਰਾ ਪੁਆਇੰਟ ਕਲੀਅਰ। ਮੈਨੂੰ ਨਹੀਂ ਪਤਾ ਜੀ, ਮੈਂ ਇਹ ਇੱਥੇ ਸੰਵਿਧਾਨ, ਇਹ ਦੇਸ਼ ਨੇ ਸੰਵਿਧਾਨ ਨਾਲ ਚੱਲਦਾ।
ਅਸੀਂ ਗੁਰੂ ਦਾ ਸਿੱਖ। ਜੇ ਅੱਜ ਜੇ ਜੇ ਉੱਥੇ ਸ਼ਾਮ ਸਿੰਘ ਤਾਰੀ ਹੋਣਾ ਦਾ ਬੁੱਤ ਲੱਗਾ ਨਾ, ਉਹਨਾਂ ਇਸੇ ਕੌਮਾਂ ਤੇ ਕੁਰਬਾਨ।
ਕਾਫੀ ਦੂਰ ਹੈ ਇੱਥੋਂ ਜੀ,
ਮੈਂ ਕਹਿੰਦਾ ਸਾਹਿਬ ਤੁਸੀਂ ਦੂਰ ਨਾ ਕੋ, ਜਿਹੜੀ ਆ ਵੇਖੋ ਕੰਧ ਨਾਲ ਕੰਧ ਸਾਂਝੀ ਆ, ਕੰਧ ਨਾਲ ਕੰਧ ਸਾਂਝੀ ਆ।
ਕਾਫੀ ਦੂਰ ਹੈ। ਹੈਂ, ਕਿੱਥੇ ਕੰਮ ਲੱਗਾ
ਕੋਈ ਜਾਗੇ ਨਾ ਜਾਗੇ ਭਾਜੀ, ਅਸੀਂ ਤਾਂ ਜਾਗਾਂਗੇ ਭਾਜੀ, ਅਸੀਂ ਬੋਲਾਂਗੇ।
ਭਾਈ? ਸਿਰਫ ਪੋਲੀਟੀਕਲ ਮੋਟੀਵੇਟਡ ਜੀ, ਤੁਹਾਡੀ ਹੋਰ ਕੋਈ ਗੱਲਬਾਤ ਨਹੀਂ ਹੈਗੀ।
ਸਰ ਤੁਸੀਂ ਦੇਖੋ, ਤੁਹਾਨੂੰ ਲੱਗਦਾ ਕਿ ਮੈਂ ਕਿਸੇ ਬੰਨੇ ਪੋਲੀਟੀਕਲ ਆ?
ਮੈਨੂੰ ਲੱਗਦਾ ਪਿਆ, ਮੈਨੂੰ ਪਤਾ ਕਰਨ ਦੀ ਲੋੜ ਨਹੀਂ, ਮੈਨੂੰ ਤੁਹਾਡੇ ਹਰਕਤਾਂ ਤੋਂ ਲੱਗ ਰਿਹਾ ਵੀ ਤੁਸੀਂ ਪੋਲੀਟੀਕਲ ਜੀ।
ਤੁਸੀਂ ਤੁਸੀਂ ਪਤਾ ਕਰ ਲਓ, ਤੁਸੀਂ ਸਰ ਪਤਾ ਕਰ ਲਓ। ਸਰਦਾਰ ਸਾਹਿਬ ਮੇਰੀ ਹਰਕਤਾਂ ਇਦਾਂ ਦੀਆਂ ਜੀ, ਕਿਉਂਕਿ ਗੁਰੂ ਦਾ ਸਿੱਖ ਆ ਨਾ, ਡਾਇਰੈਕਟ ਗੱਲ ਕਰਨੀ ਜਾਣਦਾ, ਤਾਂ ਕਰਕੇ ਮੇਰੇ ਖਿਆਲ ਨਾਲ ਤੁਹਾਨੂੰ ਲੱਗ ਰਿਹਾ। ਹਰ ਮੁੱਦੇ ਨੂੰ ਤੁਸੀਂ ਪੋਲੀਟੀਕਲ ਐਂਗਲ ਨਾਲ ਨਾ ਜੋੜ ਕੇ ਵੇਖੋ ਮੇਰੇ ਭਰਾ, ਸਾਡਾ ਕੋਈ ਮਕਸਦ ਨਹੀਂ ਆ। ਤੁਸੀਂ ਜਾ ਕੇ ਇੱਕ ਕੰਮ ਕਰੋ, ਸੁਣੋ ਵੀਰ ਜੀ, ਮੇਰੀ ਮੇਰੀ ਬੇਨਤੀ ਸੁਣੋ, ਤੁਸੀਂ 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 ਇਹ ਕੰਮ ਕਰੋ ਸਾਰੀ ਬਾਹਰ ਖੜੇ ਆ ਜੀ ਆਪਾਂ ਇੱਥੇ।
ਤੁਸੀਂ ਨਾ ਮੇਰੀ ਗੱਲ ਸੁਣੋ, ਇੱਕ ਮਿੰਟ, ਮੇਰੀ ਵੀ ਗੱਲ ਸੁਣੋ। ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐਕਸਾਈਜ਼ ਕਮਿਸ਼ਨਰ ਕੋਲ ਜਾਓ, ਉਹਨਾਂ ਨੂੰ ਆਪਦੀ ਲੈਟਰ ਤੋਂ। ਮੈਂ ਤੁਹਾਨੂੰ ਇੱਥੇ ਖਲੋਣ ਨਹੀਂ ਦੇਣਾ ਅਨਸੈਸਰੀ। ਮੈਂ ਲਾਅ ਐਂਡ ਆਰਡਰ ਖਰਾਬ ਹੋਣ ਦੇਣਾ।
ਸਰਦਾਰ ਜੀ ਵੇਖੋ, ਮੇਰੀ ਬੇਨਤੀ ਸੁਣੋ, ਤੁਸੀਂ ਜਿਸ ਹੱਦ ਤੱਕ ਜਾਣਾ ਭਾਜੀ, ਹਰ ਤਸ਼ੱਦਦ ਕਰਨਾ ਜੀ ਸਦਕੇ ਕਰ ਲਓ।
ਹਾਂ,
ਆਹ ਵੇਖੋ, ਮੈਂ ਆਪਣੇ ਨੂੰ ਸਰੈਂਡਰ ਕਰਦਾ, ਠੀਕ ਆ।
ਮੈਂ ਸਰੈਂਡਰ ਕਰਨ ਵਾਲੀ ਗੱਲ ਨਹੀਂ ਹੈ ਜੀ, ਤੁਸੀਂ ਰਸਤੇ ਤੋਂ ਹਟ ਕੇ ਜੋ ਮਰਜ਼ੀ ਕਰੀ ਜਾਓ, ਪਿੱਛੇ ਰਸਤਾ ਛੱਡ ਦਿਓ ਜੀ।
ਪਰ ਭਾਜੀ ਮੈਂ ਮੈਂ ਇਹ ਕੰਮ ਨਹੀਂ। ਆਹ ਵੇਖੋ ਇੱਥੇ ਬਾਹਰ ਖੜੇ ਆ, ਤੁਸੀਂ ਚੌਂਕ ਨਹੀਂ ਜਾਮ ਕੀਤਾ, ਰਸਤਾ ਕਿਹਨੇ ਰੋਕਿਆ ਭਾਜੀ?
ਤੁਸੀਂ ਕਹਿੰਦੇ ਰਸਤਾ ਨਹੀਂ ਰੋਕ ਸਕਦੇ ਜੀ, ਰਸਤਾ ਨਹੀਂ ਰੋਕ ਸਕਦੇ।
ਰਸਤਾ ਰੋਕਿਆ ਕਿਹਨਾਂ ਨੇ?
ਉਹਨਾਂ ਨੇ ਰੈਵਨਿਊ ਪੇ ਕੀਤਾ ਸਰਕਾਰ ਨੂੰ। ਇਹ ਬਿਲਡਿੰਗ ਹੈ, ਪ੍ਰਾਈਵੇਟ ਬਿਲਡਿੰਗ ਹੈ, ਤੁਸੀਂ ਕਿਹਦੀ ਪ੍ਰਾਈਵੇਟ ਬਿਲਡਿੰਗ ਨਹੀਂ ਡੱਕ ਸਕਦੇ।
ਸਰਦਾਰ ਸਾਹਿਬ ਰੈਵਨਿਊ ਰੈਵਨਿਊ ਦਾ ਮਤਲਬ ਇਹ ਨਹੀਂ ਆ ਕਿ ਭਾਈ ਸਾਹਿਬ ਨਜਾਇਜ਼ ਕੰਮ ਕੀਤਾ ਜਾਵੇ, ਸਾਡੇ ਸਿਧਾਂਤਾਂ ਦੇ ਉਲਟ ਕੀਤਾ ਜਾਵੇ ਤੇ ਆਪਾਂ ਕਰ ਲਈਏ।
ਕਿਹੜਾ ਨਜਾਇਜ਼ ਹੈ ਜੀ? ਇਹ ਕੀ ਹੈ? ਇਹ ਐਕਸਾਈਜ਼ ਕੀ ਨਜਾਇਜ਼ ਹੈ ਜੀ?
ਤੁਹਾਨੂੰ ਇਹ ਤੁਹਾਨੂੰ ਜਾਇਜ਼ ਕਿੱਥੋਂ ਲੱਗਦਾ ਇਹ?
ਨਹੀਂ, ਕੀ ਕੀ ਨਜਾਇਜ਼ ਮੈਨੂੰ ਦੱਸੋ ਨਾ, ਕੀ ਕਿਹਨੂੰ ਨਜਾਇਜ਼ ਕਹਿੰਦੇ ਤੁਸੀਂ?
ਤੁਹਾਨੂੰ ਤੁਹਾਨੂੰ ਜਾਇਜ਼ ਕੀ ਲੱਗਦਾ ਹੈ? ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਗੇਟ ਨਾਲ ਗੇਟ ਸਾਂਝਾ,
ਕਿੱਥੇ ਆ ਜੀ?
ਉਹ ਸਰਦਾਰ ਜੀ, ਮੇਰੀ
ਕਿਹੜੀ ਬਾਰਗਾਹ?
ਆਓ ਅੰਦਰ ਬੜੀ ਥਾਂ ਠਹਿਰੋ ਠਹਿਰੋ
ਗੱਲ ਸੁਣੋ ਨਾ, ਕਿੰਨੀ ਦੇਰ ਹੋ ਗਈ ਹੈ ਠੇਕਾ ਖੁੱਲੇ ਨੂੰ?
ਹਾਂ,
ਭਾਜੀ, ਭਾਵੇਂ ਜਿੰਨਾ ਭਾਵੇਂ ਕਹਿੰਦੇ ਛੇ ਸੱਤ ਮਹੀਨੇ ਹੋ ਗਏ ਆ।
ਕਿੰਨੀ ਦੇਰ ਕਿੰਨੀ ਹੋ ਗਈ ਹੈ ਇਹ ਠੇਕਾ ਖੁੱਲੇ ਨੂੰ? ਛੇ ਸੱਤ ਮਹੀਨੇ ਦੇ ਹੋ ਗਏ ਇਹਨਾਂ ਨੂੰ, ਦੂਸਰਾ ਸਾਲ ਸ਼ੁਰੂ ਹੋ ਗਿਆ ਇਹਨਾਂ ਨੂੰ।
ਹਾਂਜੀ, ਚਲੋ ਜਿੰਨਾ ਮਰਜ਼ੀ ਆ।
ਉਹਦੇ ਤੋਂ ਪਹਿਲਾਂ ਦਾ ਠੇਕਾ ਖੁੱਲਾ ਹੈ।
ਜੇ ਅੰਦਰ ਕਿਤੇ ਦਰਸ਼ਨ ਕੀਤੇ ਤੁਸੀਂ ਗਏ ਹੋਵੋਗੇ ਅੰਦਰ, ਗਏ ਹੋਣਾ ਅੰਦਰ, ਦੱਸੋ ਕੀ ਆ ਬਾਹਰ ਨੂੰ ਹੈ?
ਕਿਆ ਮੈਂ ਹਾਂ, ਬਾਰ ਮੈਮੋਰੀਅਲ ਹੈ। ਤੁਸੀਂ ਗਏ ਜੀ? ਤੁਸੀਂ ਗਏ ਅੰਦਰ?
ਮੈਂ ਮੈਂ ਛੱਡ ਦੀ, ਅੰਦਰ ਕੀ ਵਿਖਾਉਂਦੇ ਆ?
ਤੁਸੀਂ ਗਏ ਨਹੀਂ ਜੀ? ਵਾਰ ਮੈਮੋਰੀਅਲ ਲੜਾਈ ਦੇ ਸੀਨ ਹੁੰਦੇ ਜੀ ਜਿਹੜੀ ਭਾਰਤ ਦੀ, ਭਾਰਤੀ ਪਾਕਿਸਤਾਨ।
ਅੰਦਰ ਕੀ ਵਿਖਾਉਂਦੇ ਕੀ ਆ? ਅੰਦਰ ਵਿਖਾਉਂਦੇ ਕੀ ਆ? ਕਿੰਨਾ ਦੀ ਕਿੰਨਾ ਦੀ ਲੜਾਈ ਦੇ ਭਾਰਤ ਠਹਿਰ ਜੋ, ਉਹ ਉਹ ਉਹਨਾਂ ਬੰਦਿਆਂ ਨੇ ਸ਼ਰਾਬਾਂ ਪੀ ਕੇ ਲੜਾਈਆਂ ਲੜੀਆਂ।
ਹਾਂ ਯਾਰ, ਇਹ ਤਾਂ ਨਾ ਐਵੇਂ ਐਵੇਂ ਸਕਦੇ। ਹੁਣ ਫੌਜ 'ਚ ਅਹ, ਸ਼ਰਾਬ ਸਰਵ ਹੁੰਦੀ ਹੈ।
ਭਾਜੀ ਕੀ ਗੱਲਾਂ ਕਰ ਰਹੇ ਹੋ ਮੇਰੇ ਵੀਰ ਜੀ?
ਹੁਣ ਇਹ ਤੇ ਤੁਸੀਂ ਦੱਸੋ ਕਿ ਫੌਜ 'ਚ ਸ਼ਰਾਬ ਬਹਿਣ ਆ?
ਇੱਕ ਕੰਮ ਕਰੋ, ਮੇਰੀ ਗੱਲ ਸੁਣੋ, ਮੈਂ ਤੇ ਕਹਿੰਦਾ ਆਹ ਮੈਮੋਰੀਅਲ ਬੰਦ ਕਰਾ ਕੇ ਨਾ ਆਪਾਂ ਇੱਥੇ ਪਾਰਕ ਲਾ ਦਈਏ।
ਇਹ ਹਵਾਬਾਜ਼ੀ ਨਾ ਕਰੀਏ, ਮਾਹੌਲ ਬੰਦ ਕਰਾ ਦਿਓ, ਬੰਦ ਕਰਾ ਦਈਏ।
ਇਹ ਸਰਦਾਰ ਜੀ ਨਹੀਂ, ਦੇਖੋ ਸਰ, ਨਹੀਂ ਨਹੀਂ ਪਲੀਜ਼ ਇਹ ਕੰਮ ਨਹੀਂ।
ਤੁਸੀਂ ਰਸਤਾ ਛੱਡ ਦਿਓ ਜੀ, ਕਲੀਅਰ ਕਰ ਤੁਸੀਂ ਭਾਜੀ ਰਸਤਾ ਨਾ, ਇਹਨਾਂ ਦੇ ਪ੍ਰੀਮਿਸਿਸ ਛੱਡ ਦਿਓ, ਇਹਨਾਂ ਦੇ ਪ੍ਰੀਮਿਸਿਸ ਛੱਡ ਦਿਓ ਭਾਜੀ।
ਆਪਾਂ ਆਪਾਂ ਇੱਥੇ ਖੜੇ ਆ, ਆ ਇੱਥੇ ਖੜੇ ਆ। ਨਹੀਂ ਨਹੀਂ ਦੇਖੋ, ਇੱਦਾਂ ਇੱਥੇ ਬਾਹਰ ਖੜੇ ਆ ਸਰਦਾਰ ਜੀ, ਆਪਾਂ ਇੱਥੇ ਖੜੇ ਆ। ਇਹਨਾਂ ਦੇ ਇਹਨਾਂ ਦੇ ਜਿਹੜੇ ਮਾਲਕ
ਮੈਂ ਮੈਂ ਪੋਲੀਟੀਕਲ ਮੋਟੀਵੇਸ਼ਨ ਉਹ ਨਹੀਂ ਬਣਨ ਦੇਣੀ ਮੈਂ। ਲਾਅ ਐਂਡ ਆਰਡਰ
ਐਸਾ ਤਾਂ ਭਾਈ ਤਾਂ ਗੱਲ ਕਰਦੇ ਆ ਇੱਥੇ ਕੋਈ ਗੱਲ ਨਹੀਂ, ਆਪਾਂ ਆਪਾਂ ਸਾਈਡ ਤੇ ਨਹੀਂ ਖੜੇ, ਆਪਾਂ ਇੱਥੇ ਖੜੇ ਆ, ਕੋਈ ਗੱਲ ਨਹੀਂ।
ਇਧਰ ਆ। ਮੈਂ ਇੱਥੇ ਖੜਾ ਜੀ, ਤੁਸੀਂ ਇੱਥੇ ਗੱਲ ਕਰੋ ਜਿਹੜੀ ਗੱਲ।
ਹਾਂ, ਜਿਹੜਾ ਗੱਲ ਆ ਰਾਜੀ ਇੱਥੇ ਭਾਈ ਸਾਹਿਬ ਜੀ, ਇੱਕ ਮਿੰਟ।
ਤੁਸੀਂ ਜਿਹੜਾ ਆਪਣਾ ਨਾ ਐਕਸਾਈਜ਼ ਡਿਪਾਰਟਮੈਂਟ ਨੂੰ ਆਪਣਾ ਲੈਟਰ ਦਿਓ, ਉਹਨਾਂ ਦੀ ਮਰਜ਼ੀ ਹੋਊਗੀ, ਜੋ ਹਟਾਉਣਾ ਚਾਹਣਗੇ ਹਟਾ ਦੇਣਗੇ, ਅਦਰਵਾਈਜ਼ ਇਦਾਂ ਨਹੀਂ ਹਟਣਾ ਵੀ ਜੰਗਲ ਰਾਜ ਨਹੀਂ ਹੈਗਾ ਵੀ ਆਪਾਂ ਆਏ ਆਪਾਂ ਇਹਨੂੰ ਹਟਾ ਦੋ, ਉਹਨੂੰ ਹਟਾ ਦੋ।
ਵੇਖੋ ਜੇ ਭਾਈ ਸਾਹਿਬ ਜੀ ਮੇਰੀ ਗੱਲ ਸੁਣੋ, ਜੰਗਲ ਰਾਜ ਨਹੀਂ ਹੈਗਾ ਨਾ, ਆਪਾਂ ਨੂੰ ਤੁਸੀਂ ਵੀ ਇੱਥੋਂ ਦੇ ਹੋ, ਤੁਹਾਨੂੰ ਪਤਾ ਨਾ ਕਿ ਜੱਗੇ ਆ ਜਾਂਦਾ।
ਹੂੰ ਹੂੰ ਓਏ ਕੀ ਇਹ ਚ ਮੈਨੂੰ ਸਮਝ ਨਹੀਂ ਇਹਦੇ ਵਿੱਚ ਕੀ ਆ, ਇਹ 'ਚ ਹੈਗਾ ਕੀ ਆ, ਕੀ ਪ੍ਰੋਬਲਮ ਕੀ ਆ?
ਠੀਕ ਆ, ਤੁਸੀਂ ਤੁਸੀਂ ਜੇ ਤੁਸੀਂ।